ਕੋਈ ਵੀ ਸੰਸਾਰ ਦਾ ਕਾਰਜ ਹੈ ਨਾ ਜਿਸ ਕਾਰਜ ਨੂੰ ਮਨੁੱਖ ਨੇ ਸਹੀਲੇ ਢੰਗ ਨਾਲ ਕਰਨਾ ਹੈ ਤੇ ਉਹਦਾ ਅਭਿਆਸ ਉਹਦੀ ਪ੍ਰੈਕਟਿਸ ਪਹਿਲਾਂ ਪੜਾਹ ਹੁੰਦੀ ਹੈ ਮੰਨ ਲਓ ਅਸੀਂ ਗੁਰਮੁਖੀ ਪੜ੍ਹਦੇ ਹਾਂ ਪੰਜਾਬੀ ਪੜ੍ਹਦੇ ਹਾਂ ਹੁਣ ਜੇ ਅਸੀਂ ਗੁਰਮੁਖੀ ਤੇ ਪੰਜਾਬੀ ਨੂੰ ਬਹੁਤ ਨਾਰਮਲ ਢੰਗ ਨਾਲ ਤੇਜ਼ੀ ਨਾਲ ਪੜ੍ਹ ਸਕਦੇ ਹਾਂ ਬੋਲ ਸਕਦੇ ਹਾਂ ਤੇ ਇਹਦਾ ਕਾਰਨ ਪਿੱਛੇ ਅਭਿਆਸ ਹੈ ਕਿਵੇਂ ਮੁਹਾਰਨੀ ਵਰਣਮਾਲਾ ਉਹਨਾਂ ਚੀਜ਼ਾਂ ਦੇ ਪਹਿਲਾਂ ਅਸੀਂ ਰੱਟੇ ਲਾਏ ਉਹਨੂੰ ਯਾਦ ਕੀਤਾ ਫਿਰ ਹੌਲੀ-ਹੌਲੀ ਅਖੜ ਜੋਰ ਸਿੱਖਿਆ ਫਿਰ ਵਾਕ ਬੰਤਰ ਸਿੱਖੀ ਫਿਰ ਉਹਦੇ ਮੁੱਢਲੇ ਨਿਯਮ ਜਿਹੜੇ ਸਨ ਉਹਨਾਂ ਸਮਿਆਂ ਦੇ ਵਿੱਚ ਉਹ ਇੱਕ ਬੇਸ ਜਿਹੜਾ ਸੀ ਉਹ ਅੱਜ ਤੱਕ ਬੰਦੇ ਦਾ ਕੰਮ ਕਰੀ ਜਾਂਦਾ ਉਸ ਵੇਲੇ ਦਾ ਸਿੱਖਿਆ ਹੋਇਆ ਹੁਣ ਉਹਨੂੰ ਦਿੱਕਤ ਨਹੀਂ ਆਉਂਦੀ ਕੋਈ ਵੀ ਪੁਸਤਕ ਲੈ ਲਵੇ ਉਹਨੂੰ ਆਰਾਮ ਨਾਲ ਪੜ੍ਹ ਸਕਦਾ ਹੈ ਉਹ ਕੀਤਾ ਹੋਇਆ ਅਭਿਆਸ ਹੁਣ ਸਹਿਜ ਹੋ ਗਿਆ ਹੁਣ ਸਾਨੂੰ ਦੁਬਾਰਾ ਮੁਹਾਰਨੀ ਕਿਤਾਬ ਪੜਨ ਤੋਂ ਪਹਿਲਾਂ ਮੁਹਾਰਨੀ ਨਹੀਂ ਪੜ੍ਹਨੀ ਪੈਂਦੀ ਕਿਸੇ ਵੇਲੇ ਉਹ ਅਭਿਆਸ ਕੀਤਾ ਗਿਆ ਬੜੀ ਪ੍ਰੈਕਟਿਸ ਕੀਤੀ ਗਈ ਬੜੀ ਤੰਗੀ ਵਿੱਚੋਂ ਲੰਘ ਕੇ ਬੜੀ ਮਿਹਨਤ ਨਾਲ ਬੜੀ ਮੁਸ਼ਕਲਤ ਨਾਲ ਪਰ ਹੁਣ ਜਿਹੜਾ ਪੰਜਾਬੀ ਗੁਰਮੁਖੀ ਪੜ੍ਹਨਾ ਹੈ ਬੋਲਣਾ ਹੈ ਲਿਖਣਾ ਹੈ ਹੁਣ ਉਹ ਸਹਿਲ ਹੋ ਗਿਆ ਉਹਨੂੰ ਸਹਿਜ ਹੋ ਗਿਆ ਉਹਨਾਂ ਲਈ ਕੋਈ ਉਚੇਚ ਜਿਆ ਨਹੀਂ ਕਰਨਾ ਪੈਂਦਾ ਵੀ ਬੰਦਾ ਪੁਸਤਕ ਚੁੱਕਦਾ ਹੈ ਤੇ ਉਹਨੂੰ ਪੜਨਾ ਆਰੰਭ ਕਰ ਦਿੰਦਾ ਕਾਪੀ ਪੈਨ ਲੈਂਦਾ ਤੇ ਲਿਖਣਾ ਆਰੰਭ ਕਰ ਦਿੰਦਾ ਉਹ ਸਭ ਉਹ ਅਭਿਆਸ ਜਿਹੜਾ ਉਹ ਨਹੀਂ ਹੁੰਦਾ ਬੇਸ ਤਿਆਰ ਕਰਦਾ ਹੈ ਮੁੱਢ ਬੰਨ੍ਹਦਾ ਫਿਰ ਅੱਗੇ ਕੰਮ ਜਿਹੜਾ ਉਹ ਸਹਿਜ ਹੋ ਜਾਂਦਾ ਜਿੰਨਾ ਅਭਿਆਸ ਪੱਕਾ ਹੋਏਗਾ ਅਗਲਾ ਕੰਮ ਉਨਾ ਹੀ ਸਹਿਜ ਹੋ ਜਾਏਗਾ ਤੇ ਜਿੰਨਾ ਅਭਿਆਸ ਕੱਚਾ ਹੋਏਗਾ ਉਨਾ ਹੀ ਅੱਗੇ ਕੰਮ ਜਿਹੜਾ ਉਹ ਔਖਾ ਹੋ ਜਾਏਗਾ ਉਹ بار بار ਫਿਰ ਦਿੱਕਤ ਦੇਵੇਗਾ ਔਰ ਉਹ ਦੱਸੇਗਾ ਵੀ ਤੂੰ ਅਜੇ ਕੱਚਾ ਹੈ ਤੇਰਾ ਬੀਸ ਨਹੀਂ ਤਿਆਰ ਤੇਰੀ ਨੀਂਹ ਕਮਜ਼ੋਰ ਹੈ ਤੇਰੀ ਜੜ ਮਜ਼ਬੂਤ ਨਹੀਂ ਸੋ ਬਹੁਤ ਸਾਰੇ ਐਸੇ ਕਾਰਜ ساری ਜ਼ਿੰਦਗੀ ਵਿੱਚ ਅਸੀਂ ਜਿਹੜੇ ਕਾਰਜ ਅਭਿਆਸ ਨਾਲ ਕੀਤੇ ਗਏ ਨੇ ਜਾਂ ਪੱਕ ਗਏ ਨੇ ਉਹ ਹੁਣ ਸਹਿਜ ਹੋ ਗਏ ਨੇ ਇਹਨੂੰ ਕਬੀਰ ਜੀ ਮਹਾਰਾਜ ਨੇ ਵਿਚਾਰ ਕਰਨਾ ਕਿਹਾ ਵਿਚਾਰ ਦਾ ਅਰਥ ਹੁੰਦਾ ਹੈ ਮੰਥਨ ਕਰਨਾ ਚਿੰਤਨ ਕਰਨਾ ਇੱਕ ਤਾਂ ਹੁੰਦਾ ਨਾ ਵੀ ਜਿਵੇਂ ਆਪਾਂ ਦੋ ਚਾਰ ਸਰੀਰ ਮੰਨ ਲਓ ਆਪਾਂ ਬੈਠੇ ਆਂ ਇੱਕ ਆਪਣੀ ਗੱਲ ਕਹਿ ਰਿਹਾ ਹੈ ਦੂਜਾ ਉਹਦੀ ਸੁਣ ਕੇ ਫਿਰ ਉਹ ਆਪਣੀ ਗੱਲ ਦੱਸ ਰਿਹਾ ਇਹਨੂੰ ਹੀ ਆਪਾਂ ਵਿਚਾਰ ਕਹਿੰਦੇ ਆਂ ਦਰ ਅਸਲ ਇਹ ਹੁੰਦਾ ਹੈ ਬਾਰੀ ਮੰਥਨ ਬਾਰੀ ਤੌਰ ਤੇ ਕਿਸੇ ਖਿਆਲ ਨੂੰ ਰੜਕਣਾ ਵੀ ਮੈਂ ਉਹਦੀ ਗੱਲ ਸਮਝਾਂ ਤੇ ਉਹ ਮੇਰੀ ਗੱਲ ਸਮਝੇ ਵੈਸੇ ਦੁਨੀਆ ਦੇ ਅੰਦਰ ਵਿਚਾਰ ਵੰਦਾਂ ਨੇ ਇਹਦੇ ਵੀ ਪੈਟਰਨ ਬਣਾਏ ਬਾਣੀ ਦੇ ਵਿੱਚ ਤਾਂ ਬੜਾ ਸੁਖਲਾ ਕੇ ਅਜਬ ਲਗ ਦੁਨੀਆ ਰਈ ਨਾਨਕ ਕਿਛ ਸੁਣੀਐ ਕਿਛ ਕਹੀਐ ਔਰ ਤੁਸੀਂ ਰਾਂ ਨੋਮੋਗੇ ਸਭ ਤੋਂ ਪਹਿਲਾਂ ਹਜ਼ੂਰ ਨੇ ਸੁਣਨ ਦੀ ਗੱਲ ਹੀ ਪਾਵੇ ਜਪਜੀ ਸਾਹਿਬ ਦੀ ਬਾਣੀ ਉੱਥੇ ਵੀ ਪਹਿਲਾਂ ਸੁਣਨ ਦੀਆਂ ਪੌੜੀਆਂ ਆਈਆਂ ਇਸ ਪੰਕਤੀ ਵਿੱਚ ਵੀ ਹਜ਼ੂਰ ਨੇ ਕਹਿਣ ਤੋਂ ਪਹਿਲਾਂ ਸੁਣਨ ਦੀ ਗੱਲ ਕਹੀ ਵੀ ਪਹਿਲਾਂ ਸੁਣ ਲਓ ਹੋ ਸਕਦਾ ਤੁਹਾਨੂੰ ਇਹਨਾ ਨਾ ਕਹਿਣਾ ਪਵੇ ਜਿੰਨਾ ਤੁਸੀਂ ਸੋਚੀ ਬੈਠੇ ਹੋ ਵੀ ਉਹਦੇ ਕਹਿਣ ਵਿੱਚ ਹੀ ਤੁਹਾਡੀ ਗੱਲ ਦਾ ਜਵਾਬ ਆ ਜਾਵੇ ਜਦੋਂ ਮਨੁੱਖ ਨੂੰ ਖੁਦ ਕਹਿਣ ਦੀ ਕਾਲੀ ਹੋਵੇ ਤੇ ਸੁਣਨ ਦੀ ਇੱਛਾ ਨਾ ਹੋਵੇ ਉਹ ਬਹੁਤ ਗੱਲਾਂ ਐਸੀਆਂ ਨੇ ਜਿਹੜੀਆਂ ਅਗਲੇ ਨੂੰ ਵੀ ਉਵੇਂ ਹੀ ਪਤਾ ਹੁੰਦੀਆਂ ਨੇ ਜਾਂ ਉਹ ਵੀ ਉਹੀ ਕਹਿਣਾ ਚਾਹੁੰਦਾ ਹੁੰਦਾ ਪਰ ਉਹਦੀ ਗੱਲ ਅਣ ਸੁਣੀ ਕਰਕੇ ਬੰਦਾ ਆਪਣੀ ਕਹਿੰਦਾ ਤੋ ਵਿਚਾਰ ਦਾ ਅਰਥ ਕੇਵਲ ਬਾਹਰੀ ਗੱਲਬਾਤ ਹੀ ਨਹੀਂ ਵਿਚਾਰ ਦਾ ਅਰਥ ਹੈ ਆਤਮ ਚਿੰਤਨ ਕਰਨਾ ਆਪਣੇ ਅੰਦਰ ਹੀ ਕਿਸੇ ਚੀਜ਼ ਦਾ ਮੰਥਨ ਕਰਨਾ ਉਹਦੀ ਵਿਚਾਰ ਕਰਨਾ ਉਹਦੀ ਡੂੰਘਾਈ ਉਹਦੀ ਤੈ ਉਹਦੀ ਖੋਜ ਕਰਦਿਆਂ ਹੋਇਆ ਐਨ ਸਹਿਜ ਨਾਲ ਉਹਦੇ ਤਲ ਤੱਕ ਜਾਣਾ ਜਦੋਂ ਸਤਿਗੁਰੂ ਦੀ ਮੁਬਾਰਕ ਬਾਣੀ ਨੂੰ ਅਸੀਂ ਪੜ੍ਹਦੇ ਹਾਂ ਤੇ ਪੜ੍ਹਨ ਦਾ ਅਰਥ ਕੇਵਲ ਇਹਨਾ ਨਹੀਂ ਵੀ ਅੱਖਰ ਪੜ੍ਹ ਕੇ ਸ਼ਬਦ ਪੜ੍ਹ ਕੇ ਵਾਕ ਬਣ ਤਰ ਪੜ੍ਹ ਕੇ ਅੱਗੇ ਨਿਕਲ ਜਾਣਾ ਉਹਦਾ ਮੰਥਨ ਵੀ ਕਰਨਾ ਉਹਦਾ ਚਿੰਤਨ ਵੀ ਕਰਨਾ